ਸਤਿ ਸ਼੍ਰੀ ਅਕਾਲ, D5 channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਧਰਮਿੰਦਰ ਸੰਧੂ ਸਵਾਗਤ ਕਰਦਾ ਹਾਂ। ਅਮਰੀਕਾ ਦੇ ਰਾਸ਼ਟਰਪਤੀ ਡੋਨਾਲਡ ਟਰੰਪ ਤੇ ਟੈਸਲਾ ਦੇ ਮੁਖੀ ਐਲਨ ਮਸਕ ਦੇ ਦਰਮਿਆਨ ਤਕਰਾਰ ਵਧਦਾ ਹੋਇਆ ਨਜ਼ਰ ਆ ਰਿਹਾ ਹੈ। ਪਿੱਛੇ ਜਿਹੇ ਉਹਨਾਂ ਨੇ ਆਪਣਾ ਅਹੁਦਾ ਛੱਡ ਦਿੱਤਾ ਸੀਗਾ, ਯਾਨੀ ਕਿ ਐਲਨ ਮਸਕ ਨੇ ਸਰਕਾਰ ਦਾ ਹਿੱਸਾ ਸੀ ਐਲਨ ਮਸਕ, ਉਹਨਾਂ ਨੇ ਆਪਣੇ ਆਪ ਨੂੰ ਸਰਕਾਰ ਤੋਂ ਅੱਡ ਕੀਤਾ ਤੇ ਜਿਸ ਤੋਂ ਬਾਅਦ ਦੇ ਵਿੱਚ ਹੁਣ ਇੱਕ ਬਿੱਲ ਨੂੰ ਲੈ ਕੇ ਵੀ ਸਿਆਸਤ ਜ਼ੋਰਾਂ ਦੇ ਉੱਤੇ ਹੈ, ਜਿਸ ਨੂੰ ਬਿਗ ਬਿਊਟੀਫੁਲ ਬਿੱਲ ਕਰਾਰ ਦਿੱਤਾ ਜਾ ਰਿਹਾ ਹੈ ਡੋਨਾਲਡ ਟਰੰਪ ਵੱਲੋਂ। ਉਸ ਬਿੱਲ ਦੇ ਉੱਤੇ ਵੀ ਵਿਵਾਦ ਪੈਦਾ ਹੁੰਦਾ ਨਜ਼ਰ ਆ ਰਿਹਾ ਹੈ ਤੇ ਦੂਜੇ ਪਾਸੇ ਇਲੈਕਟ੍ਰਿਕ ਵਹੀਕਲ ਪਾਲਿਸੀ ਨੂੰ ਲੈ ਕੇ ਵੀ ਵਿਵਾਦ ਖੜਾ ਹੋ ਗਿਆ ਹੈ। ਟਰੰਪ ਤੇ ਐਲਨ ਮਸਕ ਆਮੋ ਸਾਹਮਣੇ ਹੋ ਗਏ ਨੇ। ਐਲਨ ਮਸਕ ਨੇ ਤਾਂ ਲੋਕਾਂ ਦੀ ਰਾਏ ਜਾਣਨ ਵਾਸਤੇ ਆਪਣੇ ਟਵਿੱਟਰ ਹੈਂਡਲ ਦੇ ਉੱਤੇ ਇਹ ਲਿਖ ਕੇ ਪਾ ਦਿੱਤਾ ਹੈ ਕਿ ਕੀ ਅਮਰੀਕਾ ਵਿੱਚ ਇੱਕ ਨਵੀਂ ਰਾਜਨੀਤਿਕ ਪਾਰਟੀ ਬਣਾਉਣ ਦਾ ਸਮਾਂ ਆ ਗਿਆ ਹੈ, ਜੋ ਅਸਲ ਵਿੱਚ ਮੱਧ 'ਚ 80% ਦੀ ਨੁਮਾਇੰਦਗੀ ਕਰਦੀ ਹੈ। ਉਹਨਾਂ ਨੇ ਆਪਣੀ ਰਾਏ ਦੇਣ ਵਾਸਤੇ ਲੋਕਾਂ ਨੂੰ ਕਹਿ ਦਿੱਤਾ ਹੈ ਤੇ ਉਹਦੇ ਉੱਤੇ ਲੋਕ ਆਪਣੀ ਰਾਏ ਵੀ ਦੇ ਰਹੇ ਨੇ ਤੇ ਦੂਜੇ ਪਾਸੇ ਇੱਕ ਦੂਜੇ ਦੇ ਉੱਤੇ ਸ਼ਬਦੀ ਹਮਲੇ ਵੀ ਕੀਤੇ ਜਾ ਰਹੇ ਨੇ। ਇਥੋਂ ਤੱਕ ਕਿ ਇੱਕ ਦੂਜੇ ਦੀਆਂ ਜਿਹੜੀਆਂ ਨੇ ਉਹ ਪੋਲਾਂ ਖੋਲਣ ਦੀ ਗੱਲ ਵੀ ਹੋ ਰਹੀ ਹੈ। ਇੱਕ ਫਾਈਲ ਦੇ ਵਿੱਚ ਵੀ ਕਹਿੰਦੇ ਜੀ ਟਰੰਪ ਦਾ ਨਾਮ ਹੈ, ਐਲਨ ਮਸਕ ਇੱਕ ਟਵੀਟ ਕਰਦੇ ਹੋਏ ਨਜ਼ਰ ਆ ਰਹੇ ਨੇ। ਤੇ ਇਸ ਤੋਂ ਇਲਾਵਾ ਜਿਹੜੀ ਇਲੈਕਟ੍ਰਿਕ ਵਾਹਨ ਪਾਲਿਸੀ ਹੈ, ਉਹਦੇ ਵਿੱਚ ਕਹਿੰਦੇ ਕੋਈ ਕਟੌਤੀ ਕੀਤੀ ਗਈ ਹੈ ਤੇ ਜਿਸ ਤੋਂ ਬਾਅਦ ਦੇ ਵਿੱਚ ਜ਼ਿਆਦਾ ਵਿਵਾਦ ਵੱਧ ਗਿਆ ਹੈ। ਟਰੰਪ ਨੇ ਇਹ ਕਹਿ ਦਿੱਤਾ ਹੈ ਕਿ ਇਹਦੇ ਨਾਲ ਜਿਹੜਾ ਹੈ ਥੋੜਾ ਜਿਹਾ ਸਦਮਾ ਲੱਗਿਆ, ਝਟਕਾ ਲੱਗਿਆ ਐਲਨ ਮਸਕ ਨੂੰ, ਕਿਉਂਕਿ ਉਹਨਾਂ ਦੀ ਕੰਪਨੀ ਅਜਿਹੀਆਂ ਕਾਰਾਂ ਬਣਾਉਂਦੀ ਹੈ, ਇਸ ਕਰਕੇ ਉਹ ਕਹਿੰਦੇ ਥੋੜੇ ਜਿਹੇ ਬੌਖਲਾ ਗਏ ਨੇ। ਤੇ ਦੂਜੇ ਪਾਸੇ ਮਸਕ ਨੇ ਆਪਣੇ ਸੋਸ਼ਲ ਮੀਡੀਆ ਦੇ ਉੱਤੇ ਲਿਖ ਕੇ ਸਿੱਧਾ ਕਹਿ ਦਿੱਤਾ ਹੈ ਕਿ ਟਰੰਪ ਇੱਕ ਅਹਿਸਾਨ ਫਰਾਮੋਸ਼ ਹੈ ਤੇ ਉਹਨਾਂ ਨੇ ਕਈ ਲਗਾਤਾਰ ਟਵੀਟ ਕਰ ਦਿੱਤੇ ਨੇ। ਤੇ ਜੇਕਰ ਉਹ ਕਹਿੰਦੇ ਨੇ ਕਿ ਸਬਸਿਡੀ ਦੇ ਵਿੱਚ ਵਹੀਕਲਾਂ ਵਾਲੀ ਦੇ ਵਿੱਚ ਕੋਈ ਕਟੌਤੀ ਕੀਤੀ ਜਾਂਦੀ ਹੈ ਤਾਂ ਆਪਣੀ ਜਿਹੜੀ ਸਪੇਸ ਕੰਪਨੀ ਆ, ਉਹਦੇ ਤਹਿਤ ਜਿਹੜੇ ਸਪੇਸ ਦੇ ਵਿੱਚ ਭੇਜਣ ਵਾਲੇ ਉਪਕਰਨ ਬਣਾਏ ਜਾਂਦੇ ਨੇ ਜਾਂ ਫਿਰ ਇੱਕ ਸਪੇਸ ਦੇ ਵਿੱਚ ਭੇਜਣ ਵਾਸਤੇ ਸਪੇਸ ਕਰਾਫਟ ਬਣਾਏ ਜਾਂਦੇ ਨੇ, ਉਹਨਾਂ ਦਾ ਕੰਮ ਬੰਦ ਕਰ ਦੇਣਗੇ। ਤੁਹਾਨੂੰ ਦੱਸ ਦਈਏ ਕਿ ਸੁਨੀਤਾ ਵਿਲੀਅਮਸ ਤੇ ਹੋਰ ਜਿਹੜੇ ਲੋਕ ਸੀਗੇ ਸਪੇਸ ਦੇ ਵਿੱਚ ਫਸ ਗਏ ਸੀਗੇ, ਉਹਨਾਂ ਨੂੰ ਵੀ ਇਸੇ ਕੰਪਨੀ ਦੇ ਇੱਕ ਸਪੇਸ ਕਰਾਫਟ ਸੀਗਾ ਡਰੈਗਨ, ਉਹਨੇ ਹੀ ਧਰਤੀ ਦੇ ਉੱਤੇ ਲਿਆਂਦਾ ਸੀਗਾ। ਤੇ ਜੇਕਰ ਨਾਸਾ ਦੀ ਗੱਲ ਕਰੀਏ ਤਾਂ ਨਾਸਾ ਇਸ ਸਪੇਸ ਕਰਾਫਟ ਦਾ ਇਸਤੇਮਾਲ ਕਰਦੀ ਹੈ ਵਿਗਿਆਨਿਕ ਉਪਕਰਨ ਭੇਜਣ ਵਾਸਤੇ ਜਾਂ ਫਿਰ ਹੋਰ ਜਿਹੜਾ ਸਮਾਨ ਆ ਖਾਣ ਪੀਣ ਦਾ ਜਾਂ ਹੋਰ ਚੀਜ਼ਾਂ ਸਪੇਸ ਦੇ ਵਿੱਚ ਭੇਜਣ ਵਾਸਤੇ। ਜੇਕਰ ਅਜਿਹਾ ਹੁੰਦਾ ਹੈ ਤਾਂ ਟਰੰਪ ਸਰਕਾਰ ਵਾਸਤੇ ਮੁਸ਼ਕਲ ਪੈਦਾ ਹੋ ਸਕਦੀ ਹੈ, ਨਾਸਾ ਵਾਸਤੇ ਵੀ ਮੁਸ਼ਕਲ ਪੈਦਾ ਹੋ ਸਕਦੀ ਹੈ। ਤਾਂ ਕੁੱਲ ਮਿਲਾ ਕੇ ਇਹ ਜਿਹੜੀ ਬਹਿਸ ਹੈ, ਇਹ ਵਧਦੀ ਹੋਈ ਨਜ਼ਰ ਆ ਰਹੀ ਹੈ। ਇੱਕ ਦੂਜੇ ਦੀਆਂ ਪੋਲਾਂ ਖੋਲਣ ਦੀ ਗੱਲ ਹੋ ਚੁੱਕੀ ਹੈ ਤੇ ਇੱਥੋਂ ਤੱਕ ਕਿ ਜਿਹੜਾ ਇੱਕ ਬਿੱਲ ਲਿਆਂਦਾ ਗਿਆ ਹੈ, ਉਹ ਬਿੱਲ ਸੀਗਾ ਕਿ ਟੈਕਸਾਂ ਵਗੈਰਾ ਨੂੰ ਲੈ ਕੇ, ਉਸ ਬਿੱਲ ਦੇ ਉੱਤੇ ਵਿਵਾਦ ਪੈਦਾ ਹੋ ਚੁੱਕਿਆ ਹੈ, ਜਿਹਨੂੰ ਬਿਗ ਬਿਊਟੀਫੁਲ ਬਿੱਲ ਕਰਾਰ ਦਿੱਤਾ ਗਿਆ ਹੈ ਡੋਨਾਲਡ ਟਰੰਪ ਵੱਲੋਂ। ਤਾਂ ਉਹਦੇ ਉੱਤੇ ਵੀ ਟਰੰਪ ਕਹਿੰਦੇ ਨੇ ਕਿ ਇਸ ਬਿੱਲ ਬਾਰੇ ਸਾਰਿਆਂ ਨੂੰ ਪਤਾ ਹੈ, ਜਿਹੜੇ ਲੋਕ ਸਮਝਦੇ ਨੇ ਉਹ ਬਿੱਲ ਬਾਰੇ ਪਤਾ ਹੈ। ਤੇ ਦੂਜੇ ਪਾਸੇ ਇਸ ਦਾਅਵੇ ਨੂੰ ਐਲਨ ਮਸਕ ਨੇ ਜਿਹੜਾ ਉਹ ਗਲਤ ਕਰਾਰ ਦਿੱਤਾ। ਉਹ ਕਹਿੰਦੇ ਜੀ ਮੈਨੂੰ ਬਿੱਲ ਬਾਰੇ ਜ਼ਿਆਦਾ ਜਾਣਕਾਰੀ ਨਹੀਂ ਸੀ। ਯਾਨੀ ਕਿ ਦੋ ਆਗੂ, ਜਿਹੜੇ ਸਰਕਾਰ ਨੂੰ ਚਲਾਉਂਦੇ ਹੋਣ। ਪਿੱਛੇ ਜੇ ਐਲਨ ਮਸਕ ਸਰਕਾਰ ਤੋਂ ਅੱਡ ਹੋ ਜਾਂਦੇ ਨੇ ਤੇ ਉਸ ਤੋਂ ਬਾਅਦ ਦੇ ਵਿੱਚ ਇਹ ਸਾਰਾ ਵਿਵਾਦ ਪੈਦਾ ਹੋ ਜਾਂਦਾ। ਇੱਕ ਦੂਜੇ ਨੂੰ ਧਮਕੀਆਂ ਦਿੱਤੀਆਂ ਜਾ ਰਹੀਆਂ ਨੇ, ਇੱਕ ਦੂਜੇ ਦੇ ਉੱਤੇ ਨਿਸ਼ਾਨੇ ਸਾਧੇ ਜਾ ਰਹੇ ਨੇ। ਐਲਨ ਮਸਕ ਨੇ ਤਾਂ ਇੱਥੋਂ ਤੱਕ ਕਹਿ ਦਿੱਤਾ ਹੈ ਕਿ ਜੇ ਮੈਂ ਨਾ ਹੁੰਦਾ ਤਾਂ ਸ਼ਾਇਦ ਸਰਕਾਰ ਨਾ ਬਣਦੀ ਡੋਨਾਲਡ ਟਰੰਪ ਦੀ, ਕਿਉਂਕਿ ਫੰਡਿੰਗ ਨੂੰ ਲੈ ਕੇ ਵੀ ਪਿੱਛੇ ਜੇ ਵਿਵਾਦ ਖੜਾ ਹੋਇਆ ਸੀਗਾ। ਜਿਹੜਾ ਫੰਡ ਦੇਣ ਦੀ ਗੱਲ ਕੀਤੀ ਗਈ ਸੀ ਐਲਨ ਮਸਕ ਵੱਲੋਂ, ਕਹਿੰਦੇ ਉਹ ਵੀ ਸ਼ਾਇਦ ਨਹੀਂ ਦਿੱਤਾ ਗਿਆ। ਵਿਰੋਧੀਆਂ ਨੇ ਕਈ ਤਰ੍ਹਾਂ ਦੇ ਸਵਾਲ ਖੜੇ ਕੀਤੇ ਸੀ, ਉਹਨਾਂ ਦੇ ਸਰਕਾਰ ਦੇ ਨੁਮਾਇੰਦਿਆਂ ਨੇ ਵੀ ਸਵਾਲ ਖੜੇ ਕੀਤੇ ਸੀਗੇ। ਤਾਂ ਐਲਨ ਮਸਕ ਤੇ ਹੁਣ ਟਰੰਪ ਆਮੋ ਸਾਹਮਣੇ ਹੋਏ ਨੇ। ਵੱਖ-ਵੱਖ ਮੁੱਦਿਆਂ ਨੂੰ ਲੈ ਕੇ ਇੱਕ ਦੂਜੇ ਦੇ ਉੱਤੇ ਸ਼ਬਦੀ ਹਮਲੇ ਟਵੀਟਾਂ ਦੇ ਜ਼ਰੀਏ ਕੀਤੇ ਜਾ ਰਹੇ ਨੇ। ਆਪਣੇ ਸੋਸ਼ਲ ਟਰੂਥ ਦੇ ਉੱਤੇ ਟਰੰਪ ਕੋਈ ਨਾ ਕੋਈ ਜਵਾਬ ਦੇ ਦਿੰਦੇ ਨੇ ਤੇ ਦੂਜੇ ਪਾਸੇ ਐਲਨ ਮਸਕ ਟਵਿੱਟਰ ਦੇ ਉੱਤੇ ਜਾ ਕੇ ਜਿਹੜਾ ਉਹਨਾਂ ਦਾ ਆਪਣਾ ਹੈ, ਉਹਦੇ ਉੱਤੇ ਵੀ ਕੋਈ ਨਾ ਕੋਈ ਜਵਾਬ ਦਿੰਦੇ ਨੇ ਟਰੰਪ ਨੂੰ। ਤਾਂ ਕੁੱਲ ਮਿਲਾ ਕੇ ਹੁਣੇ ਆਪਸ ਦੇ ਵਿੱਚ ਦੋ ਆਗੂਆਂ ਦੀ ਵਾਰ ਸ਼ੁਰੂ ਹੋ ਚੁੱਕੀ ਹੈ। ਇਹਦਾ ਕੀ ਅਸਰ ਪੈਣਾ ਹੈ, ਇਹ ਆਉਣ ਵਾਲਾ ਸਮਾਂ ਦੱਸੇਗਾ, ਪਰ ਦੇਸ਼ ਦੁਨੀਆ ਦੀਆਂ ਨਜ਼ਰਾਂ ਦੋਵਾਂ ਲੀਡਰਾਂ ਦੇ ਉੱਤੇ ਲੱਗ ਗਈਆਂ ਨੇ। ਡੋਜ ਡਿਪਾਰਟਮੈਂਟ ਸੀਗਾ, ਜਿਹੜਾ ਸਰਕਾਰ ਦੇ ਖਰਚਿਆਂ ਦੇ ਵਿੱਚ ਕਟੌਤੀ ਕਰਨ ਵਾਲਾ ਵਿਭਾਗ ਸੀ, ਇਹਦੇ ਮੁਖੀ ਬਣਾਏ ਗਏ ਸੀਗੇ ਐਲਨ ਮਸਕ। ਉਹਨਾਂ ਨੇ ਆਪਣਾ ਅਹੁਦਾ ਛੱਡ ਦਿੱਤਾ, ਅਸਤੀਫਾ ਦੇ ਦਿੱਤਾ। ਕਹਿੰਦੇ ਬਸ ਹੁਣ ਬਹੁਤ ਹੋ ਗਿਆ ਰਾਜਨੀਤੀ ਵਾਲਾ ਕੰਮ, ਆਪਣੇ ਬਿਜ਼ਨਸ ਵੱਲ ਧਿਆਨ ਦਿਆਂਗੇ। ਪਰ ਹੁਣ ਬਿਜ਼ਨਸ ਵੱਲ ਧਿਆਨ ਦੇਣ ਦੀ ਗੱਲ ਆਈ ਹੈ ਤਾਂ ਆਪਸ ਦੇ ਵਿੱਚ ਵਿਵਾਦ ਪੈਦਾ ਹੋ ਚੁੱਕਿਆ ਹੈ ਤੇ ਇੱਕ ਦੂਜੇ ਦੇ ਉੱਤੇ ਟਵੀਟ ਦੇ ਨਾਲ ਹਮਲੇ ਕੀਤੇ ਜਾ ਰਹੇ ਨੇ, ਇੱਕ ਦੂਜੇ ਦੇ ਦਾਅਵਿਆਂ ਨੂੰ ਝੂਠਾ ਸਿੱਧ ਕੀਤਾ ਜਾ ਰਿਹਾ ਹੈ। ਮੇਰੇ ਬਿਨਾਂ ਕਹਿੰਦੇ ਟਰੰਪ ਚੋਣ ਹਾਰ ਜਾਂਦੇ, ਇਹ ਸਿੱਧਾ ਐਲਨ ਮਸਕ ਨੇ ਕਹਿ ਦਿੱਤਾ ਹੈ। ਤੇ ਦੂਜੇ ਪਾਸੇ ਟਰੰਪ ਨੂੰ ਜਿਹੜਾ ਇੱਕ ਧਮਕੀ ਦੇਣੀ ਪੈ ਗਈ ਹੈ, ਕਹਿੰਦੇ ਮੈਂ ਸਬਸਿਡੀ ਖਤਮ ਕਰ ਦਿਆਂਗਾ ਜੇਕਰ ਉਹ ਸਬਸਿਡੀ ਕਹਿੰਦੇ ਤੁਸੀਂ ਖਤਮ ਕਰੋਗੇ। ਐਲਨ ਮਸਕ ਕਹਿੰਦੇ ਕਿ ਮੈਂ ਆਪਣਾ ਜਿਹੜਾ ਸਪੇਸ ਕਰਾਫਟ ਕੰਪਨੀ ਹੈ, ਉਹਦੇ ਜਿਹੜੇ ਸਪੇਸ ਕਰਾਫਟ ਨੇ ਤੁਹਾਨੂੰ ਨਹੀਂ ਦਵਾਂਗਾ, ਉਹਦੇ ਨਾਲ ਤੁਹਾਡਾ ਕੰਮਕਾਜ ਨਾਸਾ ਦਾ ਜਿਹੜਾ ਉਹ ਪ੍ਰਭਾਵਿਤ ਹੋ ਜਾਵੇਗਾ। ਹੁਣ ਦੇਖਣਾ ਹੋਵੇਗਾ ਕਿ ਦੋਵਾਂ ਆਗੂਆਂ ਦੇ ਦਰਮਿਆਨ ਜਿਹੜੀ ਇਹ ਜੰਗ ਚੱਲ ਰਹੀ ਹੈ, ਵਾਰ ਚੱਲ ਰਹੀ ਹੈ, ਇਹ ਕਿੱਥੇ ਕੁ ਜਾ ਕੇ ਖਤਮ ਹੁੰਦੀ ਹੈ, ਕੀ ਕੋਈ ਸਮਝੌਤਾ ਹੁੰਦਾ ਜਾਂ ਫਿਰ ਇਹ ਕੋਈ ਨਵਾਂ ਰੂਪ ਲੈਂਦੀ ਹੈ। ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।